ਕੀ ਪੁੱਛੀ ਦੇ ਵਿੱਚ ਅੱਜ ਕੀਤਾ ਜਾ ਰਿਹਾ ਜੀ ਅੱਜ ਆਪਰੇਸ਼ਨ ਸੀਲ 5 ਜਿਹੜਾ ਹੈਗਾ ਉਹ ਆਪਣੇ ਪੰਜਾਬ ਵੱਲੋਂ ਚਲਾਇਆ ਜਾ ਰਿਹਾ ਹੈਗਾ ਜਿਦੇ ਵਿੱਚ ਜਿੰਨੇ ਵੀ ਇੰਟਰ ਸਟੇਟ ਪੁਆਇੰਟ ਹੈਗੇ ਨੇ ਆਪਣੇ ਚਾਹੇ ਉਹ ਹਰਿਆਣੇ ਦੇ ਨਾਲ ਲੱਗਦੇ ਹੋਣ ਚਾਹੇ ਜੇਂਟਕ ਦੇ ਨਾਲ ਲੱਗਦੇ ਹੋਣ ਚਾਹੇ ਮਾਂਚਲ ਨਾਲ ਲੱਗਦੇ ਹੋਣ ਚੰਡੀਗੜ੍ਹ ਨਾਲ ਲੱਗਦੇ ਹੋਣ ਉਹ ਸਾਰੇ ਪੁਆਇੰਟ ਤੇ ਜਿਹੜਾ ਹੈਗਾ ਨਾਕਾਬੰਦੀ ਕਰਕੇ ਥੋਰੋ ਚੈਕਿੰਗ ਕੀਤੀ ਜਾ ਰਹੀ ਹੈਗੀ ਇਸੇ ਸਿਲਸਿਲੇ 'ਚ ਰੂਪਨਗਰ ਪੁਲਿਸ ਵੱਲੋਂ ਅੱਜ 7 ਥਾਮਾਂ ਤੇ ਨਾਕੇ ਲਾਏ ਗਏ ਨੇ ਔਰ ਸਾਡੇ ਇੱਕ ਐਸਪੀ ਸਾਹਿਬ ਸੁਪਰਵਾਈਜ਼ਨ ਕਰ ਰਹੇ ਹੈਗੇ ਔਰ ਨਾਲ ਤਿੰਨ ਡੀਐਸਪ ਉਹ ਲਗਾਏ ਹੋਏ ਨੇ ਜਿਹੜੇ ਕਿ ਮੌਕੇ ਤੇ ਚੱਕੀ ਜਾ ਕੇ ਚੈਕਿੰਗ ਕਰਾ ਰਹੇ ਹੈਗੇ ਨੇ ਟੋਟਲ ਕਰੀਬ 100 ਦੇ ਕਰੀਬ ਆਪਾਂ ਬੰਦੇ ਚੈਕਿੰਗ ਤੇ ਲਗਾਏ ਨੇ ਨਾਲ ਹੀ ਜਿਹੜੇ ਸਾਡੇ ਜ਼ਿਲ੍ਹੇ ਹੈਗੇ ਪੱਤੀ ਹੋ ਗਿਆ ਆਪਣਾ ਬिलासपुर ਹੋ ਗਿਆ ਰੁਨਾ ਹੋ ਗਿਆ ਉਹਨਾਂ ਦੇ ਐਸਪੀ ਸਾਹਿਬ ਨਾਲ ਵੀ ਮੈਂ ਗੱਲ ਕੀਤੀ ਹੈਗੀ ਹੈ ਔਰ ਉਹਨਾਂ ਵੱਲੋਂ ਵੀ ਵੱਖਰੇ ਤੌਰ ਤੇ ਚੈਕਿੰਗ ਕੀਤੀ ਹੈਗੀ ਆਪਣੇ ਇਲਾਕੇ ਵਿੱਚ ਜਿਹੜੇ ਉਹਨਾਂ ਦਾ ਇਨਕਮਿੰਗ ਟ੍ਰੈਫਿਕ ਹੈਗਾ ਉਹਨੂੰ ਉਹ ਚੈੱਕ ਕਰਦੇ ਪਏ ਨੇ ਤੇ ਇੱਕ ਜੁਆਇੰਟ ਆਪਰੇਸ਼ਨ ਹੈਗਾ ਸਾਡਾ ਮੇਨ ਮਕਸਦ ਹੈਗਾ ਕਿ ਜਿਹੜੇ ਮਾੜੇ ਅਨਸਰ ਹੈਗੇ ਸਪੈਸ਼ਲੀ ਜਿਹੜੇ ਬੰਦੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ ਜਾਂ ਜਿਹੜੇ ਹੈਗੇ ਨੇ ਜੋ ਗੈਂਗਸਟਰ ਕ੍ਰਾਈਮ ਕਰਦੇ ਹੈਗੇ ਨੇ ਉਹਨਾਂ ਨੂੰ ਚੈੱਕ ਕਰਨਾ ਇਹਦੇ ਵਿੱਚ ਜਿਹੜੇ ਆਪਣੇ ਕੋਲ ਟੈਕਨੀਕਲ ਗੈਜਟਸ ਹੈਗੇ ਨੇ ਆਪਾਂ ਉਹਨਾਂ ਦੀ ਵੀ ਮਦਦ ਲੈ ਰਹੇ ਹਾਂ ਔਰ ਲਗਾਤਾਰ ਚੈਕਿੰਗ ਕਰਕੇ ਜਿਹੜਾ ਹੈਗਾ 8 ਤੋਂ 2 ਵਜੇ ਤੱਕ ਜਿਹੜਾ ਹੈਗਾ ਸਾਡਾ ਇਹ ਆਪਰੇਸ਼ਨ ਚੱਲਦਾ ਪਿਆ ਹੈਗਾ ਔਰ ਉਸ ਤੋਂ ਬਾਅਦ ਜੋ ਵੀ ਰਿਕਵਰੀਜ਼ ਹੁੰਦੀਆਂ ਨੇ ਜੋ ਵੀ ਉੱਤੇ ਰਿਜ਼ਲਟਸ ਨਿਕਲਦੇ ਨੇ ਆਪਾਂ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝੇ ਕਰਾਂਗੇ ਸਰ ਫਿਲਹਾਲ ਕੀ ਕੁਝ ਅਚੀਵਮੈਂਟ ਹੈਗੀ ਹੈ ਕਿ ਜੀ ਲਗਾਤਾਰ ਸਵੈਚ ਕੋਈ ਨਹੀਂ ਹਜੇ ਤੱਕ ਚੈਕਿੰਗ ਕਾਫੀ ਕੀਤੀ ਹੈ ਕੋਈ ਚਲਾਨ ਕੱਟੇ ਗਏ ਨੇ ਹਜੇ ਕੋਈ ਰਿਕਵਰੀ ਹਜੇ ਤਲਕ ਜੀ ਸਾਡੀ ਨਹੀਂ ਹੈਗੀ ਹੈ ਬਟ 2 ਵਜੇ ਤੱਕ ਸਾਰਾ ਕੁਝ ਕੰਪਾਈਲ ਕਰਕੇ ਫਿਰ ਤੁਹਾਡੇ ਨਾਲ ਆਪਾਂ ਵੱਖਰੇ ਤੌਰ ਤੇ ਸਾਂਝਾ ਕਰਦੇ ਆ ਸਰ ਇਸ ਮੂਹਰ ਤੋਂ ਇਲਾਵਾ ਵੈਸੇ ਕਿੰਨੀ ਕੁ ਆਪਣੀ ਐਫਰਟ ਰਹਿੰਦੇ ਹੈਗੇ ਕਿਉਂਕਿ ਹਿਮਾਚਲ ਤਹਿਿਲ ਦਾ ਬਾਰਡਰ ਲੱਗਦਾ ਹੈ ਓਪਰ ਜੀ ਨਾਲ ਲਗਾਤਾਰ ਜਿਹੜੇ ਐਫਰਟਸ ਕੀਤੇ ਜਾਂਦੇ ਉਹ ਉਹ ਕਿੱਦਾਂ ਰਿਹਾ ਜੀ ਦੇਖੋ ਜੀ ਲਗਾਤਾਰ ਆਪਾਂ ਨਾ ਕੈਸੋ ਆਪਰੇਸ਼ਨਸ ਵੀ ਕਰਦੇ ਰਹਿੰਨੇ ਆ ਆਪਣੇ ਇਲਾਕੇ ਜਿਹੜੇ ਸਾਡੇ ਸੈਂਸਿਟਿਵ ਇਲਾਕੇ ਹੈਗੇ ਨੇ ਸਸਪੀਸ਼ੀਅਸ ਹੈਗੇ ਨੇ ਉੱਥੇ ਆਪਾਂ ਚੈਕਿੰਗ ਵਗੈਰਾ ਕਰਦੇ ਰਹਿੰਨੇ ਆ ਔਰ ਜਿਹੜੀ ਨਾਲ ਦੀ ਸਾਡੀ ਪੁਲਿਸ ਹੈਗੀ ਹਿਮਾਚਲ ਪੁਲਿਸ ਹੈਗੀ ਉਹਨਾਂ ਨਾਲ ਰਲ ਕੇ ਆਪਾਂ ਇਸ ਤੋਂ ਇਲਾਵਾ ਵੀ ਜਿਹੜਾ ਆਪਰੇਸ਼ਨ ਸੀਲ ਹੈਗਾ ਜਾਂ ਕੋਈ ਹੋਰ ਦੂਜੇ ਆਪਰੇਸ਼ਨ ਹੋਦੇ ਉਹ ਤੋਂ ਇਲਾਵਾ ਵੀ ਆਪਣਾ ਲੋਕਲ ਲੈਵਲ ਤੇ ਆਪਾਂ ਆਪਰੇਸ਼ਨਸ ਕਰਦੇ ਰਹਿਣੇ ਆ ਤਾਂ ਜੋ ਦਬਿਜ ਬਣਾ ਕੇ ਰੱਖੀ ਜਾਵੇ ਔਰ ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਨੂੰ ਚੈੱਕ ਕੀਤਾ ਜਾਵੇ